ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਲਿਖੀ ਹੋਈ ਕਹਾਣੀ ਛੱਲੇ। ਜੈ ਰਾਜ ਦੀ ਮੇਜ਼ ਉੱਤੇ ਨਿੱਕਾ ਜਿਹਾ ਦੀਵਾ ਬਲਦਾ ਸੀ। ਖੱਬੇ ਪਾਸੇ ਤਾਕੀ ਖੁੱਲ੍ਹੀ ਸੀ ਤੇ ਬਾਹਰ ਭਿੱਜੀ ਹੋਈ ਨੀਲੀ ਰਾਤ ਦਿਸਦੀ ਸੀ। ਕਈ ਸਤਰਾਂ ਉਸ ਦੇ ਮਨ ਵਿੱਚ ਘੁੰਮ ਰਹੀਆਂ ਸਨ, ਪਰ ਉਸ ਦਾ ਮਨ ਕਿਤੇ ਵੀ ਨਹੀਂ ਸੀ ਟਿਕਦਾ। ਉਸ ਫੇਰ ਕਲਮ ਚੁੱਕੀ ਤੇ ਮੇਜ਼ ਉੱਤੇ ਤੜਕੇ ਦੇ ਪਏ ਬਾਸੀ ਫੁੱਲ ਸੁੰਘੇ ਤੇ ਲਿਖਣ ਲੱਗ ਪਿਆ। ਦੋ ਸਤਰਾਂ ਲਿਖ ਕੇ ਹੀ ਉਹ ਫੇਰ ਖਲੋ ਗਿਆ। ਉਹ ਪ੍ਰੀਤ ਦੇ ਫਲਸਫੇ ਉੱਤੇ ਕੁਝ ਲਿਖ ਰਿਹਾ ਸੀ। ਪ੍ਰੀਤ ਆਦਮੀ ਦੇ ਮਨ ਨੂੰ ਇਕਾਗਰ ਕਰ ਦਿੰਦੀ ਏ ਤੇ ਮਨ ਦੀ ਗਰਦ ਝਾੜ ਕੇ ਖਿਆਲਾਂ ਦੇ ਸ਼ੀਸ਼ੇ ਨੂੰ। ਅੱਗੇ ਕੀ? ਪ੍ਰੀਤ ਉੱਤੇ ਉਸ ਕਈ ਕਹਾਣੀਆਂ ਤੇ ਮਜ਼ਮੂਨ ਲਿਖੇ ਸਨ। ਉਸ ਦੇ ਲੇਖ ਸਦਾ ਇੱਕ ਸੁਨੇਹੇ ਨਾਲ ਭਰਪੂਰ ਹੁੰਦੇ। ਉਸ ਦੀ ਹਰ ਸਤਰ ਵਿੱਚ ਇੱਕ ਲਿਸ਼ਕ ਸੀ, ਇੱਕ ਮਧੁਰਤਾ, ਜਿਸ ਵਿੱਚ ਉਸ ਦੀ ਆਪਣੀ ਸ਼ਖਸੀਅਤ ਢਲ ਕੇ ਸਮੋ ਗਈ ਸੀ। ਪਿਆਰ ਜਿਹੜਾ ਦੂਜੇ ਲਿਖਾਰੀਆਂ ਵਾਂਗ ਵੇਗ ਦਾ ਹੜ੍ਹ ਬਣਿਆ ਰਹਿੰਦਾ, ਉਸ ਦੀਆਂ ਲਿਖਤਾਂ ਵਿੱਚ ਇੱਕ ਸਵੱਛ ਨਦੀ ਵਾਂਗ ਵਗਦਾ ਸੀ। ਸਾਰੀ ਉਮਰ ਦੇ ਤਜਰਬਿਆਂ ਪਿੱਛੋਂ ਹੁਣ ਉਮਰ ਦੇ ਅਖੀਰਲੇ ਪੱਖ ਵਿੱਚ ਆ ਕੇ ਉਹ ਇੱਕ ਅਟਲ ਨਿਸ਼ਚੇ ਬੱਧੇ ਵਿਸ਼ਵਾਸ ਉੱਤੇ ਪੁੱਜ ਗਿਆ ਸੀ ਤੇ ਉਸ ਦੀ ਕਲਮ ਵਿੱਚ ਸਰਲਤਾ ਆ ਗਈ ਸੀ, ਇੱਕ ਅਜੀਬ ਕਿਸਮ ਦਾ ਤੇਜ ਜਿਸ ਨਾਲ ਲੋਕ ਖਿੱਚੇ ਖਿੱਚੇ ਗਏ ਸਨ। ਉਸ ਦੀਆਂ ਬਹੁਤ ਸਾਰੀਆਂ ਕਹਾਣੀਆਂ ਆਪ ਬੀਤੀਆਂ ਸਨ। ਜ਼ਿੰਦਗੀ ਦੇ ਪਹਿਲੇ ਪੱਖ ਵਿੱਚ ਉਹ ਬਹੁਤ ਕੁੜੀਆਂ ਨੂੰ ਮਿਲਿਆ ਸੀ। ਹਰ ਕੁੜੀ ਉਸ ਦੇ ਮਨ ਉੱਤੇ ਇੱਕ ਨਿੱਕੀ ਜਿਹੀ ਝਰੀਟ ਛੱਡ ਜਾਂਦੀ, ਇੱਕ ਛੋਟੀ ਜਿਹੀ ਛਿੱਲਤ ਜਿਹੜੀ ਉਹ ਕਹਾਣੀ ਲਿਖ ਕੇ ਬਾਹਰ ਕੱਢਦਾ। ਉਸ ਦੀ ਹਰ ਕਹਾਣੀ ਪਿੱਛੇ ਇੱਕ ਕੁੜੀ ਸੀ। ਐਨਕ ਲਾ ਕੇ ਉਸ ਕੂਲੀ ਠੰਡੀ ਹਵਾ ਦਾ ਘੁੱਟ ਭਰਿਆ, ਅੱਖਾਂ ਨੂੰ ਟਕੋਰਿਆ ਤੇ ਆਪਣੇ ਮਨ ਦੇ ਸੱਖਣੇਪਨ ਉੱਤੇ ਝਾਕਣ ਲੱਗਾ। ਪਿਛਲੇ ਕਈ ਦਿਨਾਂ ਤੋਂ ਉਹ ਬੇਹੱਦ ਫਿੱਕਾ ਫਿੱਕਾ ਤੇ ਉਦਾਸ ਸੀ। ਬੇਸ਼ੱਕ ਉਹ ਜ਼ਿੰਦਗੀ ਵਿੱਚ ਬੜਾ ਬਾਕਾਇਦਾ ਸੀ, ਬੜਾ ਨਿਯਮ ਅਨੁਸਾਰ, ਬੜਾ ਚੇਤਨ, ਪਰ ਅੱਜ ਉਸ ਦੇ ਮਨ ਵਿੱਚ ਇੱਕ ਅਜੀਬ ਖੋਹ ਜਿਹੀ ਝੁਰਦੀ ਸੀ। ਪਰਸੋਂ ਉਸ ਦਾ ਜਨਮ ਦਿਨ ਮਨਾਇਆ ਗਿਆ ਸੀ, ਤਰਵੰਜਵੀਂ ਸਾਲਗਿਰ ਤਰਵੰਜਵੀਂ ਸਾਲਗਿਰਹ। ਉਹ ਸਾਰਾ ਦਿਨ ਬਹੁਤ ਖੁਸ਼ ਰਿਹਾ ਸੀ। ਉਸ ਦੇ ਸਾਰੇ ਮੁੰਡੇ ਕੁੜੀਆਂ ਨੇ ਵਾਰੋ-ਵਾਰੀ ਆ ਕੇ ਉਸ ਨੂੰ ਸ਼ੁਭ ਇੱਛਾਵਾਂ ਦਿੱਤੀਆਂ ਸਨ। ਪਰ ਆਥਣ ਨੂੰ ਜਦ ਉਸ ਦੀ ਵੱਡੀ ਧੀ ਦੀ ਸਹੇਲੀ ਲਤਾ ਨੇ ਆ ਕੇ ਉਸ ਨੂੰ ਆਦਰ ਨਾਲ ਵਧਾਈ ਦਿੱਤੀ ਤਾਂ ਇੱਕਦਮ ਉਹ ਗੰਭੀਰ ਹੋ ਗਿਆ ਤੇ ਥੋੜ੍ਹਾ ਜਿਹਾ ਉਦਾਸ। ਲਤਾ ਚਾਰ ਸਾਲ ਪਿੱਛੋਂ ਉਸੇ ਸ਼ੰਕਰ ਦੇ ਕਲਚਰ ਸੈਂਟਰ ਤੋਂ ਵਾਪਸ ਆਈ ਸੀ। ਉਹ ਜੈ ਰਾਜ ਦੀਆਂ ਕਹਾਣੀਆਂ ਨੂੰ ਬਹੁਤ ਪਿਆਰ ਕਰਦੀ ਸੀ। ਕਈ ਵਾਰ ਉਹ ਆ ਕੇ ਜੈ ਰਾਜ ਕੋਲ ਬੈਠ ਜਾਂਦੀ ਤੇ ਚਿਰ ਤੀਕ ਉਸ ਦੀਆਂ ਲਿਖਤਾਂ ਦੀਆਂ ਗੱਲਾਂ ਕਰਦੀ ਰਹਿੰਦੀ। ਉਸ ਦੇ ਮਜ਼ਮੂਨਾਂ ਦੀਆਂ, ਜਿਨ੍ਹਾਂ ਉਸ ਨੂੰ ਜੀਵਨ ਵਿੱਚ ਉਤਸ਼ਾਹ ਦਿੱਤਾ। ਥੋੜ੍ਹੇ ਦਿਨਾਂ ਵਿੱਚ ਹੀ ਉਹ ਉਸ ਦੀ ਵੱਡੀ ਧੀ ਨਲਿਨੀ ਦੀ ਪੱਕੀ ਸਹੇਲੀ ਬਣ ਗਈ। ਲਤਾ ਤੇ ਨਲਿਨੀ ਦੋਨਾਂ ਵਿੱਚ ਬਹੁਤ ਪਿਆਰ ਤੇ ਸਾਂਝ ਵਧ ਗਈ ਸੀ। ਦੋਵੇਂ ਇਕੱਠੀਆਂ ਸੈਰ ਨੂੰ ਜਾਂਦੀਆਂ, ਇਕੱਠੀਆਂ ਰੋਟੀ ਖਾਂਦੀਆਂ ਤੇ ਕਈ ਵਾਰ ਇਕੱਠੀਆਂ ਹੀ ਸੌਂ ਜਾਂਦੀਆਂ। ਜਦ ਕਦੀ ਲਤਾ ਜੈ ਰਾਜ ਕੋਲ ਆ ਬਹਿੰਦੀ ਤੇ ਨਾਚ ਤੇ ਸੰਗੀਤ ਦੀਆਂ ਗੱਲਾਂ ਕਰਦੀ ਤਾਂ ਉਸ ਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਉਹ ਅਜੀਬ ਸੁਪਨਿਆਂ ਭਰੀ ਝਣਕਾਰ ਦੀਆਂ ਵੱਡੀਆਂ ਵੱਡੀਆਂ ਘੁੱਟਾਂ ਭਰ ਰਿਹਾ ਹੋਵੇ। ਕੁਝ ਦਿਨ ਹੋਏ ਇੱਕ ਨਿੱਕੇ ਜਿਹੇ ਉਤਸਵ ਉੱਤੇ ਲਤਾ ਸਭਨਾਂ ਦੇ ਕਹਿਣ ਸੁਣਨ ਤੇ ਨੱਚੀ ਵੀ ਸੀ। ਰਾਤ ਨੂੰ ਬਾਹਰ ਘਾਹ ਉੱਤੇ ਜਿੱਥੇ ਖੂੰਜੇ ਵਿੱਚ ਇੱਕੋ ਦੀਵਾ ਬਲਦਾ ਸੀ, ਉਹ ਨੱਚੀ ਸੀ। ਰਾਤ ਦੇ ਫਿੱਕੇ ਹਨੇਰੇ ਵਿੱਚ ਉਸ ਦੇ ਨਕਸ਼ ਬੜੇ ਫੈਲੇ ਹੋਏ ਤੇ ਗੁਆਚੇ ਗੁਆਚੇ ਸਨ ਤੇ ਉਸ ਦੇ ਸਿਰ ਦੇ ਵਾਲ ਅਣਗਿਣਤ ਕੁੰਡਲਾਂ ਛੱਲਿਆਂ ਵਿੱਚ ਉਲਝ ਗਏ ਸਨ। ਜੈਰਾਜ ਨੇ ਇੱਕ ਲੰਮਾ ਸਾਹ ਖਿੱਚਿਆ ਤੇ ਐਨਕ ਤੇ ਕਲਮ ਮੇਜ਼ ਉੱਤੇ ਰੱਖ ਦਿੱਤੇ। ਤਾਕੀ ਵਿੱਚੋਂ ਬਾਹਰ ਝਾਕਿਆ। ਉਸ ਦੇ ਕੋਠੀ ਨਾਲ ਲੱਗਦੇ ਖੇਤ ਫਸਲ ਕੱਟ ਚੁੱਕਣ ਪਿੱਛੋਂ ਰੋਡੇ ਹੋਏ ਸਨ। ਪਰਲੇ ਪਾਸੇ ਨਹਿਰ ਦੇ ਕੰਢੇ ਤੋਂ ਕਦੇ-ਕਦੇ ਗਿੱਦੜ ਚਿਆਂਕ ਉੱਠਦਾ। ਉਸ ਆਪਣੇ ਮੂੰਹ ਉੱਤੇ ਹੱਥ ਫੇਰਿਆ ਤੇ ਆਪਣੀਆਂ ਗੱਲ੍ਹਾਂ ਨੂੰ ਟੋਹਿਆ, ਜਿਨ੍ਹਾਂ ਦਾ ਮਾਸ ਚਿੰਗਾਂ ਵਿੱਚ ਕੁਮਲਾ ਗਿਆ ਸੀ। ਉਹ ਸਦਾ ਉੱਚ ਪਿਆਰ ਦਾ ਹਾਮੀ ਰਿਹਾ ਸੀ। ਦੈਵੀ ਪਿਆਰ ਕਾਮ ਦੀ ਵਾਸਨਾ ਤੋਂ ਪਰੇ ਹੁੰਦਾ ਹੈ, ਇੱਕ ਸਦੀਵੀਂ ਨਰਮ ਜਜ਼ਬਾ ਜਿਹੜਾ ਸਾਡੇ ਮਨ ਨੂੰ ਇਕਾਗਰ ਕਰ ਦਿੰਦਾ ਹੈ। ਕਦੀ ਕਿਸੇ ਪਿਆਰ ਨੇ ਉਸ ਦਾ ਮਨ ਐਨਾ ਨਹੀਂ ਸੀ ਝੰਜੋੜਿਆ ਕਿ ਉਸ ਦਾ ਮਨ ਨਿਖੜਿਆ ਤੇ ਖਿੰਡਿਆ ਖਿੰਡਿਆ ਜਾਪੇ। ਹੁਣ ਤੀਕਰ ਪਿਆਰ ਸਦਾ ਉਸ ਨੂੰ ਉਪਜਾਊ ਸ਼ਕਤੀ ਦਾ ਵਾਲੀ ਬਣਿਆ ਰਿਹਾ, ਪਰ ਲਤਾ ਨਾਲ ਉਸ ਨੂੰ ਇੱਕਦਮ ਇਹ ਕਿਹੋ ਜਿਹਾ ਪਿਆਰ ਹੋ ਗਿਆ ਸੀ, ਕਿਹੋ ਜਿਹਾ? ਉਸ ਦਾ ਮਨ ਏਡਾ ਪਾਟਿਆ ਪਾਟਿਆ ਕਿਉਂ ਸੀ, ਜਿਵੇਂ ਉਸ ਦੇ ਸਰੀਰ ਚੋਂ ਸਾਰੀ ਸ਼ਕਤੀ ਉੱਡ ਗਈ ਹੋਵੇ। ਉਹ ਸੋਚਣ ਲੱਗਾ, ਵਾਕਈ ਉਹ ਲਤਾ ਨੂੰ ਪਿਆਰ ਕਰਨ ਲੱਗ ਪਿਆ ਸੀ। ਜਵਾਨੀ ਦੇ ਪਿਆਰ ਨਾਲੋਂ ਕਿਤੇ ਵਧੇਰੇ ਪਿਆਰ। ਜਵਾਨੀ ਦੇ ਪਿਆਰ ਵਿੱਚ ਧੂਹ ਹੁੰਦੀ ਹੈ, ਤੇਜ਼ ਵਗਦੇ ਇੱਕ ਪਹਾੜੀ ਨਾਲੇ ਵਾਂਗ, ਜੋ ਹਰ ਚੀਜ਼ ਨੂੰ ਨਾਲ ਰੋੜ੍ਹ ਲੈ ਜਾਂਦਾ ਹੈ। ਪਰ ਬੁਢਾਪੇ ਦਾ ਪਿਆਰ ਸਮੁੰਦਰ ਵਾਂਗ ਹੁੰਦਾ ਹੈ, ਗੰਭੀਰ, ਖਾਮੋਸ਼, ਅਡੋਲ, ਤੇ ਜਿਹੜੀ ਚੀਜ਼ ਡਿੱਗਦੀ ਹੈ ਉੱਥੇ ਦੀ ਉੱਥੇ ਹੋ ਰਹਿੰਦੀ ਹੈ।
ਇੱਕ ਬਹੁਤ ਦਿਲ ਡੁੱਬੂ ਉਦਾਸੀ ਨੇ ਉਸ ਦੇ ਮਨ ਨੂੰ ਘੇਰ ਲਿਆ ਤੇ ਉਹ ਇਸ ਪਿਆਰ ਤੇ ਸੋਚਣ ਲੱਗਾ, ਇਸ ਨਿਰਾਸ਼ਾ ਭਰੇ ਉੱਤਰਹੀਣ ਪਿਆਰ ਉੱਤੇ ਜੋ ਮਨ ਵਿੱਚ ਸਾਰੀਆਂ ਖਾਹਿਸ਼ਾਂ ਨੂੰ ਇੱਕ ਸੱਧਰ ਬਣਾ ਕੇ ਤੜਫਾ ਛੱਡਦਾ ਹੈ। ਇੱਕ ਬੇਬਸ ਜਿਹਾ ਗੁੱਸਾ, ਜਿਵੇਂ ਕੋਈ ਖਲਾਅ ਨਾਲ ਝਗੜ ਰਿਹਾ ਹੋਵੇ। ਬਾਹਰ ਨੀਲੀ ਰਾਤ ਵਿੱਚ ਉਸ ਨੂੰ ਇੰਜ ਜਾਪਿਆ ਜਿਵੇਂ ਅਫੀਮ ਘੁਲੀ ਹੋਈ ਹੋਵੇ ਤੇ ਲਤਾ ਦੇ ਵਾਲਾਂ ਦੇ ਛੱਲੇ ਉਸ ਵਿੱਚ ਉਲਝ ਗਏ ਹੋਣ। ਉਸ ਕਈ ਵਾਰ ਅੱਖੀਆਂ ਝਮਕੀਆਂ, ਹਨੇਰੇ ਉੱਤੇ ਉਸ ਨੂੰ ਸੰਗੀਤ ਦੇ ਛੱਲੇ ਉੱਡਦੇ ਦਿਸੇ। ਉਸ ਕਲਮ ਚੁੱਕੀ ਤੇ ਆਪਣੀਆਂ ਪਹਿਲੀਆਂ ਲਿਖੀਆਂ ਸਤਰਾਂ ਨੂੰ ਪੰਦਰਵੀਂ ਵਾਰ ਫਿਰ ਪੜ੍ਹਿਆ। ਉਸ ਨੂੰ ਇਸ ਵਾਰ ਇਹ ਫਿਕਰੇ ਬਹੁਤ ਹੀ ਅਰਥਹੀਣ ਜਾਪੇ ਤੇ ਉਸ ਨੇ ਉਹਨਾਂ ਨੂੰ ਕੱਟ ਦਿੱਤਾ। ਉਹ ਤਰਵੰਜਾ ਸਾਲਾਂ ਦਾ ਹੋ ਗਿਆ ਸੀ। ਜਵਾਨੀ ਦੀ ਧੁੱਪ ਸਦਾ ਲਈ ਉਮਰ ਦੇ ਪਰਛਾਵੇਂ ਵਿੱਚ ਢਲ ਗਈ ਸੀ। ਸਦਾ ਲਈ ਹੁਣ ਕਦੀ ਉਹ ਸੰਘਣੀਆਂ ਚਰੀਆਂ ਵਿੱਚ ਧੁੱਪ ਭਰੇ ਹਾਸੇ ਨਾ ਹੱਸ ਸਕੇਗਾ। ਵਕਤ ਦੀਆਂ ਨਜ਼ਰਾਂ ਨਾ ਆਉਣ ਵਾਲੀਆਂ ਉਂਗਲਾਂ ਹੌਲੀ-ਹੌਲੀ ਪੋਲੇ-ਪੋਲੇ ਉਸ ਦੇ ਮੂੰਹ ਉੱਤੇ ਲੀਕਾਂ ਤੇ ਚੀਘਾਂ ਵਾਹੁੰਦੀਆਂ ਰਹੀਆਂ ਸਨ। ਉਹ ਜ਼ੋਰ ਦੀ ਖੰਘਿਆ, ਜਿਸ ਦੀ ਅਚਾਨਕ ਫੂਕ ਨਾਲ ਦੀਵੇ ਦੀ ਲੋਅ ਥਿੜਕੀ ਤੇ ਕਮਰੇ ਦਾ ਚਾਨਣਾ ਕੰਬ ਉੱਠਿਆ। ਬਾਹਰ ਕਿਸੇ ਵੇਲੇ ਜ਼ਰਾ-ਜ਼ਰਾ ਹਵਾ ਟੁਰ ਵਗਦੀ, ਜਿਸ ਨਾਲ ਤੂਤਾਂ ਦੇ ਪੱਤੇ ਸਰਸਰਾ ਉੱਠਦੇ। ਉਸ ਆਪਣੀਆਂ ਅਰਕਾਂ ਮੇਜ਼ ਉੱਤੇ ਟੇਕ ਲਈਆਂ। ਲਤਾ ਲਈ ਉਸ ਦਾ ਪਿਆਰ ਕਿੰਨਾ ਵਿਅਰਥ ਸੀ, ਕਿੰਨਾ ਫੋਕਾ ਤੇ ਖੋਖਲਾ ਜਿਹਾ ਸੀ ਉਸ ਦਾ ਪਿਆਰ। ਉਸ ਵਿੱਚ ਅੰਤ ਦਾ ਵੇਗ ਸੀ, ਪਰ ਬਗੈਰ ਅਭਿਮਾਨ ਤੇ ਵਿਸ਼ਵਾਸ ਦੇ। ਜ਼ਿੰਦਗੀ ਦੇ ਨਾਟਕ ਦੇ ਸਾਰੇ ਪਾਤਰ ਇੱਕ-ਇੱਕ ਕਰਕੇ ਉਸ ਦੇ ਮਨ ਅੱਗੇ ਆਏ। ਲਤਾ ਦੀ ਸ਼ਕਲ ਫਲੋਰਾ ਨਾਲ ਕਿੰਨੀ ਮਿਲਦੀ ਸੀ। ਫਲੋਰਾ, ਜਿਸ ਨੂੰ ਅੱਜ ਤੋਂ ਪੰਜੀ ਵਰ੍ਹੇ ਪਹਿਲਾਂ, ਜਦ ਉਹ ਵਲਾਇਤ ਵਿੱਚ ਵਿੱਦਿਆ ਲੈਣ ਲਈ ਗਿਆ ਸੀ, ਇੱਕ ਹੋਟਲ ਵਿੱਚ ਮਿਲਿਆ ਸੀ। ਫਲੋਰਾ ਇੱਕ ਖਿਡੌਣਿਆਂ ਦੀ ਦੁਕਾਨ ਤੇ ਨੌਕਰ ਸੀ। ਇਸ ਕੁੜੀ ਲਈ ਉਸ ਦਾ ਦੈਵੀ ਪਿਆਰ ਅਮੁੱਕ ਸੀ। ਫਲੋਰਾ ਉਸ ਦੀਆਂ ਗੱਲਾਂ ਤੇ ਮੋਹਿਤ ਸੀ। ਉਸ ਕਦੇ ਕਿਸੇ ਵਿੱਚ ਇੰਨਾ ਜ਼ਬਤ ਤੇ ਐਨੀ ਨਿਮਰਤਾ ਨਹੀਂ ਸੀ ਵੇਖੀ। ਆਮ ਮਰਦ ਲਾਉ ਵਾਲੇ ਜਿਹੇ ਹੁੰਦੇ ਹਨ। ਜੈਰਾਜ ਇਹਨਾਂ ਸਭਨਾਂ ਤੋਂ ਵੱਖ ਸੀ। ਹਰ ਹਫ਼ਤੇ ਉਹ ਦੋਵੇਂ ਮਿਲਦੇ, ਇਕੱਠੇ ਸੈਰ ਕਰਨ ਜਾਂਦੇ, ਇਕੱਠੇ ਕੋਈ ਆਰਟ ਗੈਲਰੀ ਵੇਖਣ ਜਾਂ ਸੰਗੀਤ ਸੁਣਨ ਜਾਂਦੇ ਤੇ ਕਈ ਵਾਰ ਰਾਤ ਦੀ ਰੋਟੀ ਵੀ ਇਕੱਠੇ ਖਾਂਦੇ। ਇੱਕ ਰਾਤ ਉਹ ਦੋਵੇਂ ਸਿਨੇਮਾ ਵੇਖ ਕੇ ਚਿਰ ਨਾਲ ਵਾਪਸ ਆਏ। ਹੋਟਲ ਦੀ ਨੁੱਕਰੇ ਉਹ ਦੋ ਕੁਰਸੀਆਂ ਤੇ ਬੈਠੇ ਗੱਲਾਂ ਕਰਦੇ ਰਹੇ ਤੇ ਰੋਟੀ ਖਾਂਦੇ ਰਹੇ। ਫਲੋਰਾ ਨੇ ਇੱਕ ਆਮਲੇਟ ਖਾਧਾ, ਡਬਲ ਰੋਟੀ ਤੇ ਤਿੰਨ ਟੋਸਟ ਚਿੱਥੇ ਤੇ ਫੇਰ ਕਾਹਵਾ ਪੀ ਕੇ ਸਿਗਰਟ ਪੀਣ ਲੱਗੀ। ਜੈਰਾਜ ਵੱਲ ਹੌਲੀ-ਹੌਲੀ ਧੂੰਏਂ ਦੀਆਂ ਫੂਕ ਛੱਡਦਿਆਂ ਉਸ ਪੁੱਛਿਆ, ਤੂੰ ਸਿਗਰਟ ਨਹੀਂ ਪੀਂਦਾ? ਕਿਉਂ? ਮੈਨੂੰ ਚੰਗੀ ਨਹੀਂ ਲੱਗਦੀ।
ਕਦੀ ਅਜ਼ਮਾਇਆ ਹੈ ਸਿਗਰਟ ਨੂੰ? ਉਸ ਮੁਸਕਰਾ ਕੇ ਆਖਿਆ। ਨਹੀਂ, ਪਰ ਹਰ ਚੀਜ਼ ਨੂੰ ਅਜ਼ਮਾਉਣ ਦੀ ਲੋੜ ਥੋੜ੍ਹਾ ਹੀ ਹੁੰਦੀ ਏ। ਬੁਰੀ ਚੀਜ਼ ਅਸੀਂ ਦੂਸਰਿਆਂ ਵਿੱਚ ਅਸਰ ਕਰਦੀ ਵੇਖ ਕੇ ਛੱਡ ਸਕਦੇ ਹਾਂ। ਤਾਂ ਕੀ ਸਿਗਰਟ ਬੁਰੀ ਚੀਜ਼ ਏ? ਕਿਸੇ ਹੱਦ ਤੱਕ। ਤਾਂ ਫਿਰ ਸਿਗਰਟ ਬੁਝਾ ਦੇਵਾਂ? ਨਹੀਂ, ਮੈਂ ਕਿਸੇ ਨੂੰ ਨਹੀਂ ਰੋਕਦਾ। ਹਾਂ, ਮੈਨੂੰ ਆਪ ਪੀਣਾ ਚੰਗਾ ਨਹੀਂ ਲੱਗਦਾ। ਤੁਸੀਂ ਇਸ ਦੇ ਆਦੀ ਹੋ, ਗੱਲਾਂ ਕਰਨ ਵਿੱਚ ਸ਼ਾਇਦ ਤੁਹਾਨੂੰ ਸਹੂਲਤ ਦਿੰਦਾ ਹੋਵੇ। ਤੁਸੀਂ ਪੀਂਦੇ ਰਹੋ। ਫਿਰ ਉਹ ਚਿਰ ਤੀਕਰ ਗੱਲਾਂ ਕਰਦੇ ਰਹੇ। ਵਲਾਇਤ ਤੇ ਹਿੰਦੁਸਤਾਨ ਦੀ ਜ਼ਿੰਦਗੀ, ਆਜ਼ਾਦੀ ਤੇ ਗੁਲਾਮੀ, ਫਰਜ਼ ਤੇ ਸੰਕੋਚ, ਆਰਥਕ ਤੇ ਪਰਮਾਰਥਕ ਗੁੰਝਲਾਂ, ਕਰੀਬ-ਕਰੀਬ ਹਰ ਮਸਲੇ ਉੱਤੇ ਬੋਲੇ। ਫਲੋਰਾ ਸਿਗਰਟ ਦਾ ਧੂੰਆਂ ਛੱਡਦੀ, ਜਿਹੜਾ ਨੀਲੇ ਛੱਲਿਆਂ ਵਿੱਚ ਹੌਲੀ-ਹੌਲੀ ਉੱਪਰ ਉੱਠਦਾ, ਉਸ ਦੇ ਮੂੰਹ ਦੁਆਲੇ ਨੀਲੇ ਕਾਲੇ ਛੱਲੇ ਫੈਲਰ ਜਾਂਦੇ, ਵਾਲਾਂ ਵਰਗੇ ਨੀਲੇ ਧੂੰਏਂ ਦੇ ਇਹ ਛੱਲੇ। ਜੈਰਾਜ ਉਸ ਦੇ ਸਾਹਮਣੇ ਬੈਠਾ ਚਿਰ ਤੀਕਰ ਉਸ ਦੀਆਂ ਗੱਲਾਂ ਸੁਣਦਾ ਰਿਹਾ। ਘੁਲੇ ਹੋਏ ਧੂੰਏਂ ਦੇ ਕੁੰਡਲਾਂ ਵਿੱਚੋਂ ਫਲੋਰਾ ਦਾ ਮੂੰਹ ਮੱਥਾ ਬਹੁਤ ਖਿੰਡਿਆ-ਖਿੰਡਿਆ ਨਜ਼ਰ ਆਉਂਦਾ ਸੀ। ਉਹ ਮੀਚੀਆਂ ਹੋਈਆਂ ਅੱਖਾਂ ਨਾਲ, ਜਿਨ੍ਹਾਂ ਦੀ ਤੱਕਣੀ ਟੁੱਟੀ ਹੋਈ ਸੀ, ਉਸ ਵੱਲ ਝਾਕਦਾ ਰਿਹਾ। ਸਫੈਦ ਉਂਗਲ ਵਰਗੀ ਸਿਗਰਟ, ਜਿਸ ਦਾ ਸਿਰਾ ਲਾਲ ਨਾਗ ਵਾਂਗ ਦਗਦਾ ਸੀ, ਫਿੱਕੇ ਹਨੇਰੇ ਨੂੰ ਨਿੱਕੀਆਂ ਸੂਹੀਆਂ ਕਿਰਨਾਂ ਨਾਲ ਪਰੋ ਧੱਕਦਾ ਸੀ। ਧੂੰਏਂ ਦੇ ਬੇਸ਼ੁਮਾਰ ਛੱਲੇ ਜਿਹੜੇ ਫਲੋਰਾ ਦੇ ਸੁਲਾਬੇ ਬੁੱਲ੍ਹਾਂ ਵਿੱਚੋਂ ਨਿਕਲ ਰਹੇ ਸਨ, ਜੈਰਾਜ ਨੂੰ ਬਹੁਤ ਵਧੀਆ ਲੱਗ ਰਿਹਾ ਸੀ। ਜਦ ਉਹ ਵੱਖ ਹੋਏ ਤਾਂ ਉਹ ਮਹਿਸੂਸ ਕੀਤਾ ਕਿ ਜਿਵੇਂ ਉਸ ਦੇ ਦਿਮਾਗ ਦੀਆਂ ਨਸਾਂ ਵਿੱਚ ਸਿਗਰਟ ਦਾ ਧੂੰਆਂ ਪਸਰ ਗਿਆ ਹੋਵੇ। ਉਸ ਨੇ ਕਦੇ ਸਿਗਰਟ ਨਹੀਂ ਸੀ ਪੀਤੀ, ਪਰ ਇੱਕ ਦੱਬੀ ਹੋਈ ਖਾਹਿਸ਼ ਉਸ ਦੇ ਗਲ ਵਿੱਚ ਕੁੰਡੀ ਬਣ ਕੇ ਅਟਕ ਗਈ ਸੀ। ਉਹ ਜ਼ੋਰ ਦੀ ਥੁੱਕਿਆ, ਪਰ ਇਹ ਕੁੰਡੀ ਕੁਸੈਲੇ ਸਵਾਦ ਵਾਂਗ ਉਸ ਦੇ ਤਾਲੂ ਨਾਲ ਚੰਬੜੀ ਰਹੀ। ਉਸ ਦਾ ਜੀਅ ਕੀਤਾ ਕਿ ਜ਼ੋਰ-ਜ਼ੋਰ ਦੀ ਸਿਗਰਟ ਦੇ ਸੂਟੇ ਖਿੱਚੇ, ਜਿਸ ਨਾਲ ਇਹ ਕਸਕ ਸੰਘ ਤੋਂ ਥੱਲੇ ਲੱਥ ਜਾਵੇ। ਕਿਸੇ ਯਤਨ ਨਾਲ ਵੀ ਹੁਣ ਉਹ ਉਸ ਅੱਲ੍ਹੜ ਜਵਾਨੀ ਨੂੰ ਵਾਪਸ ਨਹੀਂ ਸੀ ਬੁਲਾ ਸਕਦਾ। ਕਦੀ ਵੀ ਉਹ ਉਸ ਤਰ੍ਹਾਂ ਫੇਰ ਅਲਗਰਜ਼ੀ ਨਾਲ ਕਿਸੇ ਦੇ ਪਿਆਰ ਨੂੰ ਨਹੀਂ ਸੀ ਟੋਹ ਸਕਦਾ। ਮੇਜ਼ ਉੱਤੇ ਨਿੱਕੀ ਘੜੀ ਹੌਲੀ-ਹੌਲੀ ਵਕਤ ਕੁਤਰ ਰਹੀ ਸੀ। ਅੱਧੀ ਰਾਤ ਕਦੇ ਦੀ ਲੰਘ ਚੁੱਕੀ ਸੀ। ਉਸ ਨੂੰ ਯਾਦ ਆਇਆ ਕਿ ਇਸ ਤਰ੍ਹਾਂ ਆਪਣੇ ਪੜ੍ਹਨ ਵਾਲੇ ਕਮਰੇ ਵਿੱਚ ਬੈਠਾ ਡਾਕਟਰ ਫਾਸਟ ਜਦ ਕੁਝ ਅਜਿਹੀਆਂ ਸੋਚਾਂ ਸੋਚ ਰਿਹਾ ਸੀ ਤਾਂ ਯਮਰਾਜ ਆ ਕੇ ਉਸ ਨੂੰ ਇਸ ਸ਼ਰਤ ਤੇ ਜ਼ਿੰਦਗੀ ਦਾ ਹੁਸਨ ਤੇ ਤਾਕਤ ਦੇ ਗਿਆ ਸੀ ਕਿ ਮਰਨ ਲੱਗੇ ਡਾਕਟਰ ਫਾਸਟ ਜਾਨ ਯਮਰਾਜ ਦੇ ਹਵਾਲੇ ਕਰੇ। ਜੈਰਾਜ ਨੇ ਬਾਹਰ ਅਮੁੱਕ ਹਨੇਰੇ ਵੱਲ ਝਾਕਿਆ। ਕਾਸ਼ ਕੋਈ ਯਮਰਾਜ ਆ ਜਾਂਦਾ, ਜਿਸ ਨਾਲ ਉਹ ਵੀ ਕੁਝ ਸਾਲਾਂ ਦੀ ਜਵਾਨੀ ਤੇ ਨੂਰ ਬਦਲੇ ਆਪਣੀ ਬਾਕੀ ਉਮਰ ਵੇਚ ਸੁੱਟਣ ਦਾ ਫੈਸਲਾ ਕਰ ਸਕਦਾ।
ਪਰ ਅਜਿਹੀ ਕੋਈ ਗੱਲ ਵੀ ਮੁਮਕਿਨ ਨਹੀਂ ਸੀ। ਬਾਹਰ ਅਚਾਨਕ ਇੱਕ ਚਮਚੜਿੱਕ ਉੱਡੀ, ਜਿਵੇਂ ਕੋਈ ਕਾਲਾ ਪੱਤਾ ਟੁੱਟਿਆ ਹੋਵੇ, ਤੇ ਉਹ ਕੰਬ ਉੱਠਿਆ। ਪਰਸੋਂ ਉਸ ਦੇ ਜਨਮ ਦਿਨ ਉੱਤੇ ਰਾਤ ਨੂੰ ਲਤਾ ਨੇ ਖਾਣਾ ਉਹਨਾਂ ਦੇ ਘਰ ਹੀ ਖਾਧਾ ਸੀ। ਮੇਜ਼ ਉੱਤੇ ਬੈਠੀ ਦੇ ਉਸ ਦੇ ਭੂਰੇ ਵਾਲ ਤੇਜ਼ ਰੌਸ਼ਨੀ ਵਿੱਚ ਸੁਨਹਿਰੀ ਛੱਲੇ ਜਾਪਦੇ ਸਨ। ਕੰਨਾਂ ਉੱਤੇ ਵੱਡੇ ਵੱਡੇ ਦੋ ਕੁੰਡਲ ਗਲ ਤੀਕਰ ਤਿਲਕ ਆਏ ਸਨ। ਰੋਟੀ ਖਾ ਹਟਣ ਪਿੱਛੋਂ ਜਦੋਂ ਲਤਾ ਨੂੰ ਬਾਹਰ ਕੋਠੀ ਦੇ ਫਾਟਕ ਤੀਕਰ ਛੱਡਣ ਗਿਆ ਤਾਂ ਲਤਾ ਨੇ ਆਖਿਆ, ਤੁਹਾਡੀ ਨਵੀਂ ਕਹਾਣੀ ਪਿਆਰ ਦੀ ਪਛਾਣ ਬਹੁਤ ਸੁੰਦਰ ਹੈ। ਜੈਰਾਜ ਦਾ ਦਿਲ ਥੋੜ੍ਹਾ ਜਿਹਾ ਠਿਠਕ ਗਿਆ। ਉਹ ਫਾਟਕ ਤੇ ਵਿਦਾ ਹੋਣ ਲੱਗੇ ਇੱਕ ਮਿੰਟ ਰੁਕੀ। ਉਸ ਦੀਆਂ ਵੱਡੀਆਂ ਅੱਖਾਂ ਬਹੁਤ ਨਰਮ ਸਨ ਤੇ ਤਾਂਬੇ ਦੀ ਝਲਕ ਵਾਲੇ ਵਾਲ ਹਨੇਰੇ ਵਿੱਚ ਵੱਟ ਗਏ ਸਨ। ਉਹ ਕੁਝ ਚਿਰ ਚੁੱਪ ਰਿਹਾ। ਉਸ ਦੀ ਆਵਾਜ਼ ਗੁਆਚ ਜਿਹੀ ਗਈ ਸੀ। ਉਸ ਆਪਣੇ ਬੋਲਾਂ ਨੂੰ ਦਿਲ ਦੇ ਪਤਾਲ ਤੋਂ ਟੋਹ ਕੇ ਆਖਿਆ, ਅੱਛਾ, ਤੈਨੂੰ ਉਸ ਵਿੱਚ ਕੀ ਚੰਗਾ ਲੱਗਿਆ ਏ? ਤੁਹਾਡਾ ਪਿਆਰ ਬਾਰੇ ਖਿਆਲ ਕਿ ਪਿਆਰ ਇੱਕ ਸ਼ਕਤੀ ਹੈ ਜਿਸ ਨਾਲ ਅਸੀਂ ਮਨ ਨੂੰ ਇਕਾਗਰ ਕਰਕੇ ਦੁਨੀਆ ਦੇ ਮਹਾਨ ਕੰਮ ਕਰ ਸਕਦੇ ਹਾਂ। ਹਾਂ, ਉਸ ਮਰੀ ਹੋਈ ਆਵਾਜ਼ ਵਿੱਚ ਆਖਿਆ। ਇਤਨੇ ਵਿੱਚ ਨਲਿਨੀ ਆ ਗਈ। ਲਤਾ ਤੇ ਨਲਿਨੀ ਗੱਲਾਂ ਕਰਦੀਆਂ ਚਲੀਆਂ ਗਈਆਂ। ਜੈਰਾਜ ਬਹੁਤ ਚਿਰ ਤੀਕਰ ਘਾਹ ਉੱਤੇ ਕੋਠੀ ਅੱਗੇ ਟਹਿਲਦਾ ਰਿਹਾ। ਅੱਜ ਜਦ ਹੁਣ ਉਹ ਪ੍ਰੀਤ ਬਾਰੇ ਕੁਝ ਲਿਖਣ ਲੱਗਾ ਤਾਂ ਬਾਰ-ਬਾਰ ਧੂੰਏਂ ਦੇ ਛੱਲੇ ਅੱਖਰਾਂ ਵਿੱਚ ਘੁੰਮਦੇ ਹੋਏ ਗੁਆਚ ਜਾਂਦੇ। ਉਸ ਅੱਖਾਂ ਉੱਤੇ ਹੱਥ ਫੇਰਿਆ। ਤਾਕੀ ਤੋਂ ਬਾਹਰ ਰਾਤ ਇੱਕ ਨੱਚਣ ਵਾਲੀ ਵਾਂਗ ਕਾਲਾ ਲਹਿੰਗਾ ਪਾਈ ਖੜ੍ਹੀ ਸੀ ਤੇ ਤਾਰਿਆਂ ਦੇ ਘੁੰਗਰੂ ਹੌਲੀ-ਹੌਲੀ ਵੱਜ ਰਹੇ ਸਨ। ਉਸ ਨੂੰ ਰਾਤ ਵਿੱਚ ਹਰ ਚੀਜ਼ ਬਹੁਤੀ ਫੈਲਦੀ ਫੈਲਦੀ ਜਾਪੀ, ਜਿਵੇਂ ਹਰ ਚੀਜ਼ ਉੱਤੇ ਹਨੇਰੇ ਨੇ ਟੂਣਾ ਕਰ ਦਿੱਤਾ ਹੋਵੇ, ਜਿਵੇਂ ਰਾਤ ਦੀ ਵਿਸ਼ਾਲਤਾ ਨੇ ਇੱਕ ਅਮੁੱਕ ਕਲੱਤਣ ਨਾਲ ਸਭ ਚੀਜ਼ਾਂ ਨੂੰ ਛੋਹ ਦਿੱਤਾ ਹੋਵੇ। ਪਤਾ ਨਹੀਂ ਇਸ ਤਰ੍ਹਾਂ ਉਹ ਕਦ ਤੀਕਰ ਬੈਠਾ ਰਿਹਾ। ਜਦ ਉਸ ਲਿਖਣ ਲਈ ਕਲਮ ਚੁੱਕੀ ਤਾਂ ਪੂਰਬ ਵਿੱਚ ਪੋਹ ਪਾਟ ਚੁੱਕੀ ਸੀ। ਹਵਾ ਭਿੱਜੀ ਭਿੱਜੀ ਤੇ ਕੂੜੀ ਸੀ ਤੇ ਪੁਲਾੜ ਵਿੱਚ ਇੱਕ ਮੋਤੀਆ ਚਾਨਣਾ ਖਿੰਡਿਆ ਹੋਇਆ ਸੀ। ਉਸ ਅੰਗੜਾਈ ਲਿੱਤੀ, ਦੀਵੇ ਨੂੰ ਫੂਕ ਮਾਰੀ ਤੇ ਭਾਰੀ ਭਾਰੀ ਕਦਮਾਂ ਨਾਲ ਬਾਹਰ ਨਿਕਲ ਗਿਆ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।